ਸਤਿ ਸ੍ਰੀ ਅਕਾਲ, ਆਦਾਬ, ਰਾਮ ਰਾਮ ਸਾਰਿਆਂ ਨੂੰ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਓ ਗੱਲ ਕਰਦੇ ਹਾਂ ਆਪਾਂ ਵੈਂਟੀਲੇਟਰ ਤੇ ਪਏ ਰਾਜਵੀਰ ਜਵੰਦਾ ਦੀ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel ਖਬਰ ਪੰਜਾਬ ਉੱਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਖਬਰ ਦੀ ਜਿਸ ਨੂੰ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਉਹ ਖਬਰ ਜਿਸ ਨੇ ਹਰ ਇੱਕ ਪੰਜਾਬੀ ਦੇ ਦਿਲ ਨੂੰ ਰੁਲਾ ਦਿੱਤਾ ਜੀ। ਹਾਂ ਦੋਸਤੋ, ਗੱਲ ਹੋ ਰਹੀ ਹੈ ਸਾਡੇ ਸਭ ਦੇ ਪਿਆਰੇ ਗਾਇਕ ਰਾਜਵੀਰ ਜਵੰਦਾ ਦੀ ਹਾਲਾਤ ਬਾਰੇ। ਕੋਈ ਬੰਦਾ ਇਹ ਉਮੀਦ ਲਾ ਰਿਹਾ ਸੀ ਕਿ ਕਦੋਂ ਰਾਜਵੀਰ ਜਵੰਦਾ ਠੀਕ ਹੋਵੇਗਾ, ਕਦੋਂ ਆਪਣੇ ਪਰਿਵਾਰ ਵਿੱਚ ਵਾਪਸ ਆਵੇਗਾ, ਕਦੋਂ ਉਹਨਾਂ ਦੀਆਂ ਉਹ ਮਿੱਠੀਆਂ ਮੁਸਕਰਾਹਟਾਂ ਤੇ ਗਰਮਜੋਸ਼ੀ ਵਾਲੇ ਗੀਤ ਦੁਬਾਰਾ ਸੁਣਨ ਨੂੰ ਮਿਲਣਗੇ। ਰਾਜਵੀਰ ਜਵੰਦਾ ਨੇ ਪੰਜਾਬੀ ਸੰਗੀਤ ਨੂੰ ਇੱਕ ਵੱਖਰੀ ਪਛਾਣ ਦਿੱਤੀ ਸੀ। ਚਾਹੇ ਉਹਨਾਂ ਦੇ ਸਮਾਜੀ ਗੀਤ ਲੈ ਲਓ ਜਾਂ ਉਹਨਾਂ ਦੀਆਂ ਫਿਲਮਾਂ, ਲੋਕਾਂ ਨੇ ਸਿਰਫ ਉਹਨਾਂ ਦੇ ਗਾਣੇ ਨਹੀਂ ਸੁਣੇ, ਸਗੋਂ ਉਹਨਾਂ ਦੇ ਜਜ਼ਬਾਤ ਮਹਿਸੂਸ ਕੀਤੇ। ਉਹਨਾਂ ਦਾ ਸੰਜੀਦਾ ਅੰਦਾਜ਼, ਸਭ ਕੁਝ ਉਹਨਾਂ ਲੋਕਾਂ ਦੇ ਦਿਲਾਂ ਵਿੱਚ ਵੱਸਦਾ ਹੈ। ਪਰ ਦੋਸਤੋ, ਅੱਜ ਫੋਰਟਿਸ ਹਸਪਤਾਲ ਤੋਂ ਆਈ ਤਾਜ਼ਾ ਮੈਡੀਕਲ ਬੁਲੇਟਿਨ ਨੇ ਸਭ ਕੁਝ ਹਿਲਾ ਕੇ ਰੱਖ ਦਿੱਤਾ ਹੈ। ਡਾਕਟਰਾਂ ਨੇ ਦੱਸਿਆ ਹੈ ਕਿ ਰਾਜਵੀਰ ਜਵੰਦੇ ਦਾ ਬ੍ਰੇਨ ਹੁਣ 100% ਡੈੱਡ ਹੋ ਚੁੱਕਾ। ਉਹਨਾਂ ਦਾ ਸਰੀਰ ਹੁਣ ਕਿਸੇ ਵੀ ਤਰ੍ਹਾਂ ਦੀ ਹਿਲਜੁਲ ਨਹੀਂ ਕਰ ਰਿਹਾ, ਸਿਰਫ ਵੈਂਟੀਲੇਟਰ ਦੇ ਸਹਾਰੇ ਉਹਨਾਂ ਦਾ ਦਿਲ ਧੜਕ ਰਿਹਾ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਜਿਹੜਾ ਕੁਝ ਵੀ ਹੁਣ ਚੱਲ ਰਿਹਾ ਹੈ, ਉਹ ਸਿਰਫ ਮਸ਼ੀਨਾਂ ਦੀ ਮਿਹਰ ਨਾਲ ਹੈ। ਇਸ ਹਾਲਾਤ ਵਿੱਚ ਉਮੀਦ ਸਿਰਫ ਪਰਮਾਤਮਾ ਦੀ ਮਰਜ਼ੀ ਤੇ ਚਮਤਕਾਰ ਤੇ ਟਿਕੀ ਹੋਈ ਹੈ। ਡਾਕਟਰਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਜੇ ਰਾਜਵੀਰ ਜਵੰਦਾ ਠੀਕ ਹੋ ਗਿਆ ਤਾਂ ਇਹ ਸਿਰਫ ਤੇ ਸਿਰਫ ਇੱਕ ਚਮਤਕਾਰ ਹੋਵੇਗਾ। ਮੈਡੀਕਲ ਤੌਰ ਤੇ ਹੁਣ ਉਮੀਦ ਬਹੁਤ ਥੋੜ੍ਹੀ ਰਹਿ ਗਈ ਹੈ। ਜਿਹੜੀਆਂ ਸੋਸ਼ਲ ਮੀਡੀਆ ਉੱਤੇ ਗੱਲਾਂ ਫੈਲ ਰਹੀਆਂ ਹਨ ਕਿ ਉਸ ਦਾ ਬ੍ਰੇਨ ਕੰਮ ਕਰਨਾ ਸ਼ੁਰੂ ਹੋ ਗਿਆ ਹੈ, ਅੰਗ ਹਿੱਲਣ ਲੱਗ ਪਏ ਹਨ, ਇਹ ਸਭ ਕੁਝ ਝੂਠੀਆਂ ਖਬਰਾਂ ਹਨ। ਸੱਚ ਇਹ ਹੈ ਕਿ ਡਾਕਟਰਾਂ ਨੇ ਉਸ ਨੂੰ ਹੁਣ ਪੂਰੀ ਤਰ੍ਹਾਂ ਬ੍ਰੇਨ ਡੈੱਡ ਘੋਸ਼ਿਤ ਕਰ ਦਿੱਤਾ ਹੈ। ਹਾਲਾਂਕਿ ਕੁਝ ਲੋਕ ਇਹ ਵੀ ਕਹਿ ਰਹੇ ਹਨ ਕਿ ਜੇ ਉਸ ਨੂੰ PGI ਹਸਪਤਾਲ ਲੈ ਜਾਇਆ ਜਾਂਦਾ ਤਾਂ ਸ਼ਾਇਦ ਹੋਰ ਵਧੀਆ ਇਲਾਜ ਮਿਲ ਸਕਦਾ ਸੀ। ਪਰ ਦੋਸਤੋ, ਫੋਰਟਿਸ ਹਸਪਤਾਲ ਕੋਈ ਆਮ ਹਸਪਤਾਲ ਨਹੀਂ ਹੈ। ਇੱਥੋਂ ਦੇ ਡਾਕਟਰਾਂ ਨੇ ਆਪਣੀ ਪੂਰੀ ਕੋਸ਼ਿਸ਼ ਕੀਤੀ ਹੈ। ਰਾਜਵੀਰ ਨੂੰ ਜਿਹੜੀਆਂ ਸੱਟਾਂ ਲੱਗੀਆਂ ਹਨ, ਉਹ ਬਹੁਤ ਹੀ ਭਿਆਨਕ ਹਨ। ਰੀੜ੍ਹ ਦੀ ਹੱਡੀ ਟੁੱਟ ਗਈ ਹੈ, ਗਰਦਨ ਦੇ ਮਣਕੇ ਹਿੱਲ ਗਏ ਹਨ ਅਤੇ ਸਭ ਤੋਂ ਵੱਡੀ ਗੱਲ, ਬ੍ਰੇਨ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਜਦੋਂ ਰੀੜ੍ਹ ਦੀ ਹੱਡੀ ਤੇ ਸੱਟ ਲੱਗਦੀ ਹੈ, ਗਰਦਨ ਵਾਲੇ ਹਿੱਸੇ ਤੇ, ਗਰਦਨ ਦੇ ਮਣਕੇ ਹਿੱਲ ਜਾਣ ਜਾਂ ਟੁੱਟ ਜਾਣ, ਰੀੜ੍ਹ ਦੀ ਹੱਡੀ ਦੇ ਸਾਰੇ ਮਣਕਿਆਂ ਦੇ ਥੱਲੇ ਸਪੋਰਟ ਹੁੰਦੀ ਹੈ, ਲੇਕਿਨ ਗਰਦਨ ਦੇ ਜੋ ਮਣਕੇ ਹੁੰਦੇ ਆ, ਇਹਨਾਂ ਦੇ ਵਿੱਚ ਸਪੋਰਟ ਨਹੀਂ ਹੁੰਦੀ। ਇੱਥੋਂ ਮੇਨ ਨਸਾਂ ਜਾਂਦੀਆਂ ਹਨ ਬ੍ਰੇਨ ਨੂੰ, ਜੋ ਕਿ ਸਿਗਨਲ ਦਿੰਦੀਆਂ ਹਨ ਆਪਾਂ ਨੂੰ। ਸਾਹ ਲੈਣ ਵਾਸਤੇ ਵੀ ਉਹੀ ਸਿਗਨਲ ਦਿੰਦੀਆਂ ਹਨ ਆਪਾਂ ਨੂੰ। ਜਿੱਥੇ ਕੋਈ ਵੀ ਸਰੀਰ ਤੇ ਕੋਈ ਹਰਕਤ ਹੁੰਦੀ ਹੈ ਤਾਂ ਰੀੜ੍ਹ ਦੀ ਹੱਡੀ ਦੁਆਰਾ, ਸਪਾਈਨ ਦੁਆਰਾ ਆਪਾਂ ਨੂੰ ਸਿਗਨਲ ਮਿਲਦਾ ਹੈ। ਉਹਦੇ ਵਿੱਚ ਦੀ 32 ਨਾੜਾਂ ਟੱਪਦੀਆਂ ਹਨ, ਬਰੀਕ ਤੇ ਮੋਟੀਆਂ। ਉਹਨਾਂ ਕਰਕੇ ਆਪਣੇ ਸਰੀਰ ਨੂੰ ਸਾਰਾ ਜੋ ਕਿ ਆਪਣਾ ਪਿਸ਼ਾਬ ਕਰਨਾ, ਬਾਥਰੂਮ ਜਾਣਾ, ਉਸ ਕਰਕੇ ਆਪਾਂ ਨੂੰ ਸਿਗਨਲ ਦਿਮਾਗ ਦਿੰਦਾ ਹੈ। ਜੇ ਬੰਦੇ ਦਾ ਦਿਮਾਗ ਨਾਲ ਕਨੈਕਸ਼ਨ ਟੁੱਟ ਜਾਵੇ ਤਾਂ ਬੰਦਾ ਸਾਹ ਲੈਣਾ ਹੀ ਭੁੱਲ ਜਾਂਦਾ ਹੈ। ਇਹ ਜਿਹੜਾ ਜੋ ਫਾਂਸੀ ਲਾਉਂਦੇ ਹਨ, ਇਹੀ ਸਿਸਟਮ ਹੁੰਦਾ ਹੈ। ਜਦੋਂ ਬੰਦੇ ਦੀ ਇਹ ਨਾੜ ਘੁੱਟੀ ਜਾਂਦੀ ਹੈ, ਜੋ ਸਾਹ ਲੈਣ ਵਾਲੀ, ਇਹ ਨਾੜ ਘੁੱਟਣ ਨਾਲ ਬੰਦੇ ਦਾ ਦਿਮਾਗ ਕੰਮ ਛੱਡ ਜਾਂਦਾ, ਬੰਦਾ ਸਾਹ ਲੈਣਾ ਭੁੱਲ ਜਾਂਦਾ ਹੈ ਤੇ ਬੰਦੇ ਦੀ ਡੈਥ ਹੋ ਜਾਂਦੀ ਹੈ। ਸੇਮ ਸਿਸਟਮ ਰਾਜਵੀਰ ਜਵੰਦਾ ਦਾ ਹੋ ਰਿਹਾ ਹੈ। ਡਾਕਟਰਾਂ ਨੇ ਕਿਹਾ, ਅਸੀਂ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਪਰ ਹੁਣ ਸਿਰਫ ਅਰਦਾਸਾਂ ਹੀ ਮਦਦ ਕਰ ਸਕਦੀਆਂ ਹਨ। ਰਾਜਵੀਰ ਜਵੰਦਾ ਦੀ ਪਤਨੀ ਤੇ ਪਰਿਵਾਰ ਨੇ ਵੀ ਮੀਡੀਆ ਰਾਹੀਂ ਬੇਨਤੀ ਕੀਤੀ ਹੈ ਕਿ ਤੁਸੀਂ ਸਾਰੇ ਅਰਦਾਸਾਂ ਕਰੋ। ਉਹ ਕਹਿੰਦੇ ਨੇ, ਪਰਮਾਤਮਾ ਦੇ ਹੱਥ ਵਿੱਚ ਸਭ ਕੁਝ ਹੈ, ਉਹੀ ਚਮਤਕਾਰ ਕਰ ਸਕਦਾ ਹੈ। ਰਾਜਵੀਰ ਦਾ ਨਿੱਕਾ ਪੁੱਤਰ ਹਸਪਤਾਲ ਦੇ ਬਾਹਰ ਰੋ ਰਿਹਾ ਸੀ। ਮਾਂ ਉਸ ਨੂੰ ਚੁੱਪ ਕਰਾ ਰਹੀ ਸੀ, ਪਰ ਉਹ ਇੱਕੋ ਗੱਲ ਕਹਿ ਰਿਹਾ ਸੀ, ਮੈਨੂੰ ਪਾਪਾ ਕੋਲ ਲੈ ਚੱਲੋ। ਇਹ ਦ੍ਰਿਸ਼ ਦੇਖ ਕੇ ਹਸਪਤਾਲ ਦਾ ਹਰ ਬੰਦਾ ਭਾਵੁਕ ਹੋ ਗਿਆ। ਕਈ ਲੋਕ ਯਾਦ ਕਰ ਰਹੇ ਨੇ ਉਹ ਮਾਮਲਾ ਜਿੱਥੇ ਇੱਕ ਬੰਦਾ 14 ਸਾਲ ਵੈਂਟੀਲੇਟਰ ਤੇ ਰਿਹਾ ਸੀ। ਉਸ ਦਾ ਦਿਲ ਤਾਂ ਚੱਲਦਾ ਚੱਲਦਾ ਰਿਹਾ, ਪਰ ਬ੍ਰੇਨ ਡੈੱਡ ਹੋਣ ਕਰਕੇ ਆਖਿਰਕਾਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਸੀ। ਇਸੇ ਤਰ੍ਹਾਂ ਰਾਜਵੀਰ ਜਵੰਦਾ ਦੀ ਹਾਲਾਤ ਹਜੇ ਤੱਕ ਉਹ ਵੈਂਟੀਲੇਟਰ ਤੇ ਰਹੇਗਾ, ਤਦ ਤੱਕ ਇੱਕ ਆਸ ਰਹੇਗੀ। ਪਰ ਸੱਚ ਇਹ ਹੈ ਕਿ ਹੁਣ ਸਾਰੀ ਉਮੀਦ ਸਿਰਫ ਰੱਬ ਦੀ ਮਰਜ਼ੀ ਤੇ ਚਮਤਕਾਰ ਤੇ ਟਿਕੀ ਹੋਈ ਹੈ। ਰਾਜਵੀਰ ਜਵੰਦਾ ਦੇ ਨਾਲ ਇਸ ਵੇਲੇ ਕਈ ਪੰਜਾਬੀ ਗਾਇਕ ਅਤੇ ਕਲਾਕਾਰ ਹਸਪਤਾਲ ਵਿੱਚ ਹਾਜ਼ਰ ਹਨ। ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ ਅਤੇ ਕਈ ਹੋਰ ਸਾਥੀ ਕਲਾਕਾਰ ਜੋ ਉਸਦੇ ਯੂਨੀਵਰਸਿਟੀ ਦੇ ਦਿਨਾਂ ਦੇ ਸਾਥੀ ਰਹੇ ਨੇ, ਉਹ ਹਰ ਰੋਜ਼ ਹਸਪਤਾਲ ਦੇ ਬਾਹਰ ਖੜ੍ਹੇ ਅਰਦਾਸ ਕਰ ਰਹੇ ਨੇ।
ਕੰਵਰ ਗਰੇਵਾਲ ਨੇ ਕਿਹਾ, ਰਾਜਵੀਰ ਸਿਰਫ ਸਾਡਾ ਦੋਸਤ ਨਹੀਂ, ਸਾਡਾ ਭਰਾ ਹੈ। ਅਸੀਂ ਉਸ ਦੇ ਲਈ ਹਰ ਵੇਲੇ ਅਰਦਾਸ ਕਰਾਂਗੇ। ਫੋਰਟਿਸ ਹਸਪਤਾਲ ਦੇ ਬਾਹਰ ਲੋਕਾਂ ਦਾ ਹਜੂਮ ਹੈ। ਕਈ ਲੋਕ ਚੁੱਪਚਾਪ ਬੈਠ ਕੇ ਸਿਮਰਨ ਕਰ ਰਹੇ ਹਨ। ਕਿਸੇ ਦੇ ਹੱਥ ਵਿੱਚ ਚਾਨਣ ਜਲ ਰਹੀ ਹੈ, ਕਿਸੇ ਦੇ ਹੱਥ ਵਿੱਚ ਰਾਜਵੀਰ ਦੀ ਤਸਵੀਰ ਹੈ। ਹਰ ਕੋਈ ਚਾਹੁੰਦਾ ਹੈ ਕਿ ਉਹ ਖੁਸ਼ੀ ਦੀ ਖਬਰ ਸੁਣੇ, ਉਹ ਖਬਰ ਕਿ ਰਾਜਵੀਰ ਜਵੰਦਾ ਠੀਕ ਹੋ ਗਿਆ ਹੈ। ਪਰ ਹਰ ਮਿੰਟ, ਹਰ ਘੰਟਾ ਸਿਰਫ ਇੱਕ ਸਵਾਲ ਪੁੱਛ ਰਿਹਾ ਹੈ ਕਿ ਚਮਤਕਾਰ ਹੋਵੇਗਾ? ਰਾਜਵੀਰ ਜਵੰਦਾ ਦਾ ਉਹ ਨਾਮ ਹੈ ਜਿਸ ਨੇ ਆਪਣੀ ਮਿਹਨਤ ਤੇ ਕਾਬਲੀਅਤ ਨਾਲ ਸੰਗੀਤਕ ਦੁਨੀਆ ਵਿੱਚ ਇੱਕ ਥਾਂ ਬਣਾਈ। ਉਹਨੇ ਪੰਜਾਬੀ ਗੀਤਾਂ ਨੂੰ ਇੱਕ ਅਰਥਪੂਰਨ ਰੂਪ ਦਿੱਤਾ। ਉਹਦੇ ਗੀਤ ਲੋਕਾਂ ਦੇ ਦਿਲਾਂ 'ਤੇ ਸਿੱਧਾ ਅਸਰ ਕਰਦੇ ਸਨ। ਇਹ ਕਾਰਨ ਹੈ ਕਿ ਅੱਜ ਸਾਰਾ ਪੰਜਾਬ, ਦੇਸ਼ ਤੇ ਵਿਦੇਸ਼ ਸਭ ਉਸਦੀ ਸਿਹਤ ਲਈ ਦੁਆ ਕਰ ਰਹੇ ਹਨ। ਕਈ ਗੁਰਦੁਆਰਿਆਂ ਵਿੱਚ ਅਰਦਾਸਾਂ ਹੋ ਰਹੀਆਂ ਨੇ, ਲੋਕ ਨਾਮ ਜਪ ਰਹੇ ਨੇ। ਦੋਸਤੋ, ਜ਼ਿੰਦਗੀ ਕਿੰਨੀ ਅਣਜਾਣ ਹੈ। ਕੱਲ੍ਹ ਤੱਕ ਜਿਹੜਾ ਬੰਦਾ ਸਟੇਜ 'ਤੇ ਖੜ੍ਹਾ ਹੋ ਕੇ ਹਜ਼ਾਰਾਂ ਲੋਕਾਂ ਨੂੰ ਖੁਸ਼ ਕਰਦਾ ਸੀ, ਅੱਜ ਉਹ ਹਸਪਤਾਲ ਦੇ ਕਿਸੇ ਕੋਨੇ ਵਿੱਚ ਵੈਂਟੀਲੇਟਰ 'ਤੇ ਪਿਆ ਹੈ। ਇਹੀ ਤਾਂ ਹੈ ਜ਼ਿੰਦਗੀ ਦਾ ਸੱਚ, ਕਿਸੇ ਨੂੰ ਨਹੀਂ ਪਤਾ ਕੱਲ੍ਹ ਕਿਹੜਾ ਮੋੜ ਲੈ ਆਵੇ। ਇਸ ਲਈ ਅਸੀਂ ਸਭ ਨੂੰ ਇਹ ਸਿਖਾਉਣਾ ਚਾਹੁੰਦੇ ਹਾਂ ਕਿ ਹਰ ਪਲ ਪਿਆਰ ਨਾਲ ਜੀਓ, ਕਿਸੇ ਨਾਲ ਬੁਰਾ ਨਾ ਕਰੋ ਤੇ ਕਿਸੇ ਲਈ ਚੰਗਾ ਸੋਚੋ। ਅੱਜ ਸਾਡੇ ਕੋਲ ਸਿਰਫ ਇੱਕ ਹੀ ਚੀਜ਼ ਬਚੀ ਹੈ, ਅਰਦਾਸ। ਰਾਜਵੀਰ ਜਵੰਦਾ ਲਈ ਦਿਲੋਂ ਅਰਦਾਸ ਕਰੋ, ਪਰਮਾਤਮਾ ਉਸ ਨੂੰ ਠੀਕ ਕਰੇ, ਉਹਨਾਂ ਦੀ ਪਤਨੀ, ਬੱਚਿਆਂ ਤੇ ਮਾਪਿਆਂ ਨੂੰ ਹੌਸਲਾ ਦੇਵੇ। ਕਈ ਵਾਰ ਅਰਦਾਸਾਂ ਉਹ ਕਰ ਦਿੰਦੀਆਂ ਨੇ ਜੋ ਦਵਾਈਆਂ ਨਹੀਂ ਕਰ ਸਕਦੀਆਂ। ਜੇ ਤੁਹਾਨੂੰ ਇਹ ਖਬਰ ਸੁਣ ਕੇ ਵੀ ਦਿਲੋਂ ਪਿਆਰ ਹੈ ਤਾਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਕਿ ਹਰ ਪੰਜਾਬੀ ਅਰਦਾਸ ਕਰ ਸਕੇ। ਆਪਾਂ ਕਿੱਸਾ ਸੁਣਦੇ ਹਾਂ ਪਹਿਲਾਂ ਇੱਕ ਰਾਣੀ ਦਾ, ਜੋ ਕਿ ਸਤਸੰਗ ਵਿੱਚ ਜਾਂਦੀ ਸੀ ਤੇ ਰਾਜਾ ਉਹਦੀ ਇੱਕ ਖੜਾਮ ਚੱਕ ਲੈਂਦਾ ਹੈ। ਰਾਣੀ ਚੋਰੀਆਂ ਸਤਸੰਗ ਵਿੱਚ ਜਾਂਦੀ ਸੀ ਤੇ ਜਦੋਂ ਰਾਜਾ ਖੜਾਮ ਚੱਕ ਲੈਂਦਾ ਹੈ ਤਾਂ ਸੋਨੇ ਦੀ ਖੜਾਮ ਹੁੰਦੀ ਹੈ। ਜਦੋਂ ਬਾਹਰ ਆਉਂਦੀ ਹੈ ਰਾਣੀ ਤਾਂ ਇੱਕ ਖੜਾਮ ਉੱਥੇ ਗਾਇਬ ਹੁੰਦੀ ਹੈ ਤੇ ਰਾਣੀ ਸੰਗਤ ਨੂੰ ਕਹਿੰਦੀ ਹੈ, ਜੇ ਮੈਨੂੰ ਖੜਾਮ ਨਾ ਮਿਲੀ ਤਾਂ ਰਾਜੇ ਨੂੰ ਪਤਾ ਲੱਗ ਜਾਵੇਗਾ ਤੇ ਮੁੜ ਕੇ ਦੁਬਾਰਾ ਮੈਂ ਸੰਗਤ 'ਚ ਨਹੀਂ ਆ ਸਕਾਂਗੀ। ਸੋ ਫਿਰ ਸੰਗਤ ਮਿਲ ਕੇ ਅਰਦਾਸ ਕਰਦੀ ਹੈ ਵਾਹਿਗੁਰੂ ਦੇ ਪਾਸ, ਸਾਰੀ ਸੰਗਤ ਮਿਲ ਕੇ, ਤੇ ਰਾਣੀ ਦੀ ਖੜਾਮ ਵਾਪਸ ਆ ਜਾਂਦੀ ਹੈ।
ਇਸੇ ਲਈ ਤੁਹਾਨੂੰ ਕਹਿਣਾ ਹੈ ਮੈਂ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਹਰ ਪੰਜਾਬੀ ਤੱਕ ਪਹੁੰਚਾਓ ਤੇ ਹਰ ਪੰਜਾਬੀ ਅਰਦਾਸ ਕਰੇ। ਅਰਦਾਸ ਕਰਿਆਂ ਸਭ ਕੁਝ ਮਿਲਦਾ ਹੈ। ਪਰਮਾਤਮਾ ਰਾਜਵੀਰ ਜਵੰਦਾ ਨੂੰ ਠੀਕ ਕਰੂਗਾ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਰਾਜਵੀਰ ਜਵੰਦਾ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਾ ਬਟਨ ਦਬਾ ਦਿਓ, ਜੋ ਹੋਰ ਵੀ ਰਾਜਵੀਰ ਜਵੰਦਾ ਦੀ ਖਬਰ ਬਾਰੇ ਤੁਹਾਨੂੰ ਵੱਧ ਤੋਂ ਵੱਧ ਅਸੀਂ ਜਾਣਕਾਰੀ ਦੇ ਸਕੀਏ। ਸੋ ਧੰਨਵਾਦ, ਸਤਿ ਸ੍ਰੀ ਅਕਾਲ।